ਸੰਬੰਧਿਤ ਅਧਿਕਾਰੀ
ਠੀਕ ਹੈ ਜੀ। ਆ ਜਾਓ, ਮੈਂ ਇੱਥੇ ਹੀ ਜੀ, ਆ ਜਾਓ। ਸਿੱਧਾ ਕਰੋ, ਸਿੱਧਾ ਕਰੋ ਇਹਨੂੰ।
ਥੋੜਾ ਜਿਹਾ ਉਂਗਲਾਂ, ਹਾਂ।
ਇਹ ਜਿੰਨਾ ਬਿਲਡਿੰਗਾਂ ਦੀ ਮੈਂ ਫੋਟੋਆਂ ਦਿਖਾ ਰਿਹਾ, ਇੱਕ ਹੋਟਲ ਨੋਵਲ ਇਨ ਬਣ ਚੁੱਕਿਆ ਹੋਇਆ, ਇੱਕ ਹੋਟਲ ਡਬਲ ਐਸ ਆ। ਉਹਦਾ ਬਾਹਰ ਤੁਸੀਂ ਦੇਖ ਸਕਦੇ ਹੋ ਵੀ ਉਦਾਸੀਨ ਸ਼ਕਤੀ ਰਾਮ ਅਖਾੜਾ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਸੰਸਥਾ ਤੁਹਾਡੀ?
ਮੇਰੀ ਸੰਸਥਾ ਕੋਈ ਨਹੀਂ ਹੈ ਜੀ, ਮੈਂ ਇੱਕ ਸੋਸ਼ਲ ਵਰਕਰ, ਸਮਾਜ ਸੇਵੀ ਹਾਂ ਜੀ ਔਰ ਇੱਕ ਆਰਟੀਆਈ ਐਕਟਿਵਿਸਟ ਹਾਂ।
ਕੀ ਨਾਮ ਕੀ ਆਪਣਾ?
ਮੇਰਾ ਨਾਮ ਜੀ ਬਾਬਾ ਭਲਿੰਦਰ ਸਿੰਘ ਹੈ ਜੀ। ਮੈਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਬਿਲਡਿੰਗ ਵਾਇਲੇਸ਼ਨ ਚੱਲ ਰਹੀ ਹੈ, ਇਹਦੇ ਬਾਬਤ ਮੈਂ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੀਆਂ ਮੇਰੀਆਂ ਆਰਟੀਆਈਆਂ ਕਾਫੀ ਕੰਪਲੇਂਟਾਂ ਚੱਲ ਰਹੀਆਂ ਨੇ। ਅੱਜ ਜਿਹੜਾ ਮੇਰਾ ਮੁੱਦਾ ਹੈਗਾ ਤੁਹਾਨੂੰ ਜਾਣਕਾਰ ਕਰਾਉਣ ਦਾ, ਸਾਊਥ ਹਲਕੇ ਦੇ ਵਿੱਚ ਮਾਨਯੋਗ ਮੌਜੂਦਾ ਅਫਸਰਾਂ ਦੀਆਂ ਰਹਿਨਮਾਈਆਂ ਹੇਠ ਸੀਲ ਬਿਲਡਿੰਗਾਂ ਦੇ ਵਿੱਚ ਕੰਮ ਕਰਕੇ, ਸੀਲ ਬਿਲਡਿੰਗਾਂ ਨੂੰ ਨਜਾਇਜ਼ ਬਿਲਡਿੰਗਾਂ ਨੂੰ ਸੀਲ ਕਰਕੇ ਉਹਨਾਂ ਦੇ ਵਿੱਚ ਹੋਟਲ ਬਣਾਏ ਜਾ ਰਹੇ ਨੇ, ਘਰਾਂ ਨੂੰ ਹੋਟਲ ਦੇ ਵਿੱਚ ਕੀਤਾ ਜਾ ਰਿਹਾ। ਮੇਰੇ ਕੋਲ ਕਾਫੀ ਐਸੀਆਂ ਬਿਲਡਿੰਗਾਂ ਦੀ ਕੰਪਲੇਂਟਾਂ ਨੇ, ਆਰਟੀਆਈਆਂ ਨੇ, ਫੋਟੋਆਂ ਨੇ, ਜਿਨ੍ਹਾਂ ਨੂੰ ਮਾਨਯੋਗ ਅਫਸਰਾਂ ਵੱਲੋਂ ਸੀਲ ਕਰ ਦਿੱਤਾ ਗਿਆ ਸੀ। ਕੁਮਾਰ ਸੌਰਵ ਰਾਜ ਜਿਹੜੇ ਪਿਛਲੇ ਕਮਿਸ਼ਨਰ, ਉਹਨਾਂ ਵੱਲੋਂ ਸੀਲ ਕਰ ਦਿੱਤਾ ਗਿਆ ਸੀ, ਪਰ ਅੱਜ ਉਹਨਾਂ ਬਿਲਡਿੰਗਾਂ ਨੂੰ, ਕਈ ਐਸੀਆਂ ਬਿਲਡਿੰਗਾਂ ਨੇ ਜਿਹੜੀਆਂ ਸੀਲ ਸਨ, ਅੱਜ ਉਹ ਖੁੱਲ੍ਹ ਕੇ ਹੋਟਲ ਬਣ ਚੁੱਕੇ ਹੋਏ ਨੇ।
ਕਿੰਨੀਆਂ ਕੁ ਬਿਲਡਿੰਗਾਂ ਹੈਗੀਆਂ ਜੀ ਟੋਟਲ?
ਦੇਖੋ ਜੀ, ਜੇ ਗਿਣਤੀ ਕਰਨ ਜਾਈਏ ਤੇ 20 ਸਾਊਥ ਹਲਕੇ ਦੇ ਵਿੱਚ ਮੇਰੀ ਨੋਟਿਸ ਦੇ ਵਿੱਚ 20 ਤੋਂ 25 ਬਿਲਡਿੰਗਾਂ ਨੇ। ਨੀਵੀਂ ਗਲੀ ਦੇ ਬਾਹਰ ਬਿਲਡਿੰਗਾਂ, ਦੋ ਨਜਾਇਜ਼ ਬਿਲਡਿੰਗਾਂ ਹੈਗੀਆਂ ਨੇ। ਮੇਰੇ ਵੱਲੋਂ ਲਗਾਤਾਰ ਉਹਨਾਂ ਦੇ ਕੰਪਲੇਂਟਾਂ ਨੇ। ਮੈਂ ਵਰਬਲੀ ਪਹਿਲੇ ਕੰਪਲੇਂਟ ਕਰਦਾ ਵਾਂ, ਉਹਦੇ ਤੇ ਕੰਮ ਬੰਦ ਕੀਤਾ ਜਾਂਦਾ ਵਾ, ਉਹਨੂੰ ਸੀਲ ਕੀਤਾ ਜਾਂਦਾ। ਵੇਖੋ, ਮੈਂ ਤੁਹਾਨੂੰ ਚੀਜ਼ ਦਿਖਾਉਣਾ ਚਾਹਾਂਗਾ ਜੀ। ਮੈਂ ਇੱਕ ਬਿਲਡਿੰਗ ਦੀ ਕੰਪਲੇਂਟ ਕਰਦਾ, ਉਹਨੂੰ ਸੀਲ ਕੀਤਾ ਜਾਂਦਾ ਵਾ। ਆਹ ਉਹਦੀ ਸੀਲ ਦੀ ਫੋਟੋ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿ ਦਰਵਾਜ਼ੇ ਦੇ ਵਿੱਚ ਸੀਲ ਕੀਤਾ ਹੋਇਆ, ਸ਼ਟਰ ਨੂੰ ਸੀਲ ਨਹੀਂ ਕੀਤਾ। ਸ਼ਟਰ ਨੂੰ ਪ੍ਰਾਈਵੇਟ ਤਾਲੇ ਲਾਏ ਤਾਂ ਜੋ ਉਹ ਸ਼ਾਮੀ ਕੰਮ ਕਰ ਸਕਣ। ਸੀਲ ਬਿਲਡਿੰਗਾਂ ਨੂੰ, ਇਹ ਘਰ ਹੈ, ਤੁਸੀਂ ਜਾ ਕੇ ਵੇਖੋ, ਤਿੰਨ ਮੰਜ਼ਿਲਾਂ ਘਰ ਹੈ ਜਿਹਨੂੰ ਹੋਟਲ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ। ਇਹਦੇ ਬਿਲਕੁਲ ਨਾਲ ਹੀ ਗਲੀ ਦੇ, ਨੀਵੀਂ ਗਲੀ ਦੇ ਬਾਹਰ ਇੱਕ ਪੀਲਾ ਗੇਟ ਦਰਵਾਜ਼ਾ, ਉਹਦੇ ਤੇ ਬਿਲਡਿੰਗ ਨੂੰ ਦਰਵਾਜ਼ਾ, ਉਹਨੂੰ ਹੋਟਲ ਤਬਦੀਲ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਉਹਦੇ ਨਾਲ ਹੀ ਗਲੀ ਦੇ ਬਾਹਰ ਇੱਕ ਹੋਟਲ ਹੈ, ਤਿੰਨ ਮੰਜ਼ਿਲਾਂ ਮਕਾਨ ਸੀ, ਉਹਦੇ ਤੇ ਦੋ ਮੰਜ਼ਿਲਾਂ ਪਾ ਦਿੱਤੀਆਂ ਗਈਆਂ, ਪੰਜ ਕਰ ਦਿੱਤੀਆਂ ਗਈਆਂ। ਅੱਜ ਉਹ ਪ੍ਰੈਜ਼ੈਂਟ ਹੋਟਲ ਡ੍ਰੀਮਲੈਂਡ ਬਣ ਚੁੱਕਾ ਹੈ।
ਮੇਰੇ ਵੱਲੋਂ ਪਹਿਲੇ ਇੱਕ ਨਜਾਇਜ਼ ਬਿਲਡਿੰਗ ਕਰਕੇ ਕੰਪਲੇਂਟ ਸੀ, ਫਿਰ ਉਸ ਤੋਂ ਬਾਅਦ ਮੈਂ ਉਹਦੇ ਤੇ ਬਕਾਇਦਾ ਰੀਸੈਂਟਲੀ ਮੇਰੇ ਕੋਲ 24 ਸਾਲ ਦੀ ਕੰਪਲੇਂਟ ਵੀ ਹੋਏਗੀ, ਤੁਹਾਨੂੰ ਮੈਂ ਉਹ ਵੀ ਦੇਵਾਂਗਾ। ਮੈਂ ਉਹਦੇ ਤੇ ਪਾਈ ਕਿ ਇਹ ਬਿਲਡਿੰਗ ਸੀਲ ਸੀ, ਸੀਲ ਬਿਲਡਿੰਗ ਖੋਲ ਕੇ ਇਹਨੂੰ ਹੋਟਲ ਕਿਵੇਂ ਬਣਾ ਦਿੱਤਾ ਗਿਆ, ਡ੍ਰੀਮਲੈਂਡ ਹੋਟਲ ਕਿਵੇਂ ਬਣ ਗਿਆ ਇਹ? ਇਸ ਤਰ੍ਹਾਂ ਦੇ ਹੋਰ ਬੜੇ ਹੋਟਲ ਨੇ। ਤੁਸੀਂ ਜਾ ਕੇ ਉੱਥੇ ਸਾਊਥ ਹਲਕੇ ਦੇ ਵਿੱਚ ਅੰਦਰ ਜਾਓਗੇ, ਸੁਲਤਾਨ ਮੇਨ ਗੇਟ ਦੇ ਅੰਦਰ ਵੜਦਿਆਂ ਸਾਰ ਟੋਲੀ ਮੱਲੇ ਦੇ ਨਾਲ ਪ੍ਰੋਜੈਕਟ ਚੱਲਦਾ ਪਿਆ ਹੋਇਆ ਬੜਾ ਵੱਡਾ। ਪਤਾ ਨਹੀਂ ਸਰ, ਮੇਰੀਆਂ ਤੁਸੀਂ ਦੇਖੋਗੇ 23 23 ਸਾਲ ਦੀਆਂ ਤੀਸਰੇ ਤੀਸਰੇ ਮਹੀਨੇ ਦੀਆਂ ਕੰਪਲੇਂਟਾਂ ਨੇ ਇਹਨਾਂ ਬਿਲਡਿੰਗਾਂ ਦੇ ਉੱਤੇ।
ਤੁਹਾਨੂੰ ਕੀ ਲੱਗਦਾ, ਮਿਲੀ ਭੁਗਤ ਹੈਗੀ ਹੈ ਜੀ?
ਦੇਖੋ ਜੀ, ਜੇ ਇਹ ਤਾਂ ਫਿਰ ਪ੍ਰਤੱਖ ਨੂੰ ਪ੍ਰਵਾਨਗੀ ਦੇਣ ਵਾਲੀ ਗੱਲ ਹੈ, ਮੌਜੂਦਾ ਅਫਸਰਾਂ ਦੀ ਮਿਲੀ ਭਗਤ ਨਾਲ ਹੀ ਇਹ ਕੰਮ ਹੋ ਰਿਹਾ ਵਾ। ਆਪਾਂ ਕਿਸੇ ਦਾ ਨਾਂ ਤੇ ਲੈ ਨਹੀਂ ਸਕਦੇ ਕਿਉਂਕਿ ਅਸੀਂ ਕਿਸੇ ਨੂੰ ਵੇਖਿਆ ਨਹੀਂ ਹੋਇਆ। ਅਸੀਂ ਤਾਂ ਇਹੋ ਕਹਿ ਸਕਦੇ ਕਿ ਸੰਬੰਧਿਤ ਅਧਿਕਾਰੀ, ਮੌਜੂਦਾ ਅਧਿਕਾਰੀ ਨੇ ਜਿਹੜੇ ਉਹ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਸ਼ਰੇਆਮ ਇਹ ਬਿਲਡਿੰਗਾਂ ਨੂੰ ਬਣਵਾਈ ਜਾ ਰਹੇ ਨੇ। ਮੇਰੇ ਵੱਲੋਂ ਲਗਾਤਾਰ ਇਹਨਾਂ ਨੂੰ ਕੰਪਲੇਂਟਾਂ ਕੀਤੀਆਂ ਜਾ ਰਹੀਆਂ, ਲਗਾਤਾਰ ਇਹਨਾਂ ਨੂੰ ਮਤਲਬ ਵਰਬਲੀ, WhatsApp ਦੇ ਉੱਤੇ, ਨਿੱਜੀ ਤੌਰ ਦੇ ਉੱਤੇ ਹਾਜ਼ਰ ਹੋ ਕੇ ਦੱਸਿਆ ਜਾ ਰਿਹਾ ਕਿ ਸਰ, ਤੁਸੀਂ ਜਿਹੜੀਆਂ ਬਿਲਡਿੰਗਾਂ ਸੀਲ ਕੀਤੀਆਂ ਨੇ ਉਹਦੇ ਕੰਮ ਚੱਲਣ ਡੇ ਨੇ, ਪਰ ਉਹਨਾਂ ਨੂੰ ਕੋਈ ਹੈ ਹੀ ਨਹੀਂ, ਉਹ ਸੁਣਵਾਈ ਕੋਈ ਨਹੀਂ ਹੈ ਸਰ।
ਪ੍ਰਾਈਵੇਟ ਲੋਕ ਲਾਉਣ ਤੋਂ ਬਾਅਦ ਵੀ ਕੰਮ ਚੱਲਦਾ ਉੱਥੇ?
ਮੈਂ ਸਰ ਬਿਲਡਿੰਗ ਆਹ ਵੇਖੋ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਦੁਬਾਰਾ ਦਿਖਾਵਾਂਗਾ। ਤੁਸੀਂ ਆਹ ਦੇਖ ਸਕਦੇ ਹੋ, ਦੋ ਸ਼ਟਰ ਨੇ, ਇੱਕ ਸ਼ਟਰ ਹੈ, ਇੱਕ ਦਰਵਾਜ਼ਾ। ਦਰਵਾਜ਼ੇ ਦੇ ਉੱਤੇ ਵੇਖੋ ਤੁਸੀਂ, ਸੀਲ ਲੱਗੀ ਹੈ। ਦੂਜੇ ਸ਼ਟਰ ਤੇ ਵੇਖੋ, ਦੋ ਤਾਲੇ ਲੱਗੇ ਪ੍ਰਾਈਵੇਟ। ਸ਼ਾਮੀ 5:30 ਵਜੇ ਤੋਂ ਬਾਅਦ ਤੁਸੀਂ ਜਾ ਕੇ ਉੱਥੇ ਸਟਿੰਗ ਆਪਰੇਸ਼ਨ ਵੀ ਕਰ ਸਕਦੇ ਹੋ, ਉੱਥੇ ਬਿਲਡਿੰਗ ਦਾ ਸ਼ਰੇਆਮ ਕੰਮ ਚੱਲਦਾ। ਹਾਈ ਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾ ਕੇ ਜਿਹੜਾ ਕੰਮ ਕੀਤਾ ਜਾ ਰਿਹਾ ਵਾ।
ਸੰਬੰਧਿਤ ਥਾਂ ਇਹਨਾਂ ਨਾਲ ਗੱਲ ਕੀਤੀ ਹੈ?
ਮੈਂ ਕਿਹਾ ਮੈਂ ਸਾਰਿਆਂ ਨੂੰ ਮਿਲਿਆ ਸਰ, ਈਵਨ ਕਿ ਮੈਂ ਮਾਨਯੋਗ ਜਿਹੜੇ ਨਵੇਂ ਕਮਿਸ਼ਨਰ ਹਰਪ੍ਰੀਤ ਸਿੰਘ ਜੀ ਆਏ, ਮੈਂ ਇਹਨਾਂ ਨੂੰ ਇੱਕ ਵਾਰੀ ਮਿਲਿਆ। ਮੈਨੂੰ ਇਹ ਕਹਿੰਦੇ ਜੀ ਤੁਸੀਂ ਮੈਨੂੰ ਰਿਟਨ ਕੰਪਲੇਂਟ ਦਿਓ। ਹੁਣ ਇੱਕ ਬੰਨੇ ਤੇ ਮੈਨੂੰ ਵਰਬਲੀ ਥ੍ਰੈਟ ਲੱਗਣ ਡੇ ਨੇ ਕਿ ਜੇ ਤੁਸੀਂ ਹੋਰ ਕੰਪਲੇਂਟਾਂ ਪਾਈਆਂ, ਅਸੀਂ ਤੁਹਾਨੂੰ ਸ਼ਿਕਾਇਤਾਂ ਪਾਉਣ ਦਾ ਆਦੀ ਨਿਯੁਕਤ ਕਰ ਦੇਣਾ ਵਾ ਕਿ ਤੁਸੀਂ ਸ਼ਿਕਾਇਤਾਂ ਪਾਉਣ ਦੇ ਆਦੀ ਹੈਗੇ ਹੋ, ਤੁਹਾਡਾ ਕੋਈ ਮਤਲਬ ਸੁਣਵਾਈ ਨਹੀਂ ਹੋਣੀ। ਤੇ ਇੱਕ ਬੰਨੇ ਮੇਰੀਆਂ ਆਲਰੇਡੀ 100 ਤੋਂ ਵੱਧ ਕੰਪਲੇਂਟਾਂ ਚੱਲਣ ਡੀਆਂ ਨੇ, ਉਹਦੇ ਤੇ ਕੋਈ ਕਾਰਵਾਈ ਨਹੀਂ ਹੈਗੀ। ਕਿਉਂ ਨਹੀਂ ਹੈਗੀ ਕਾਰਵਾਈ? ਕੀ ਇਹਨਾਂ ਦੀਆਂ ਮਤਲਬ ਮਜਬੂਰੀਆਂ ਨੇ, ਕੀ ਇਹਨਾਂ ਦੀਆਂ ਪਾਲਿਸੀਜ਼ ਨੇ? ਜੇ ਸੀਲ ਬਿਲਡਿੰਗਾਂ ਖੁੱਲ੍ਹ ਕੇ ਡ੍ਰੀਮਲੈਂਡ ਵਰਗੇ ਹੋਟਲ ਬਣ ਗਏ। ਅਗਰਵਾਲ ਦੇ ਨਾਲ ਦੀ ਬਿਲਡਿੰਗ ਦੀ ਮੈਂ ਤੁਹਾਨੂੰ ਫੋਟੋ ਦੇ ਦਿੰਦਾ ਵਾਂ। ਟੀਨ ਦਾ ਉਹਨੂੰ ਦਰਵਾਜ਼ਾ ਲੱਗਾ, ਸੀਲ ਲੱਗੀ, ਸ਼ਟਰ ਦਰਵਾਜ਼ਾ ਖੁੱਲ੍ਹਾ ਹੋਇਆ, ਸੀਲ ਲਟਕਦੀ ਪਈ ਹੈ। ਕਿੱਥੇ ਸੁੱਤੇ ਨੇ ਅਫਸਰ?
ਧੱਕੇ ਖਾਂਦੇ ਕਿੰਨਾ ਚਿਰ ਹੋ ਗਿਆ?
ਸਰ, ਮੇਰਾ ਜਿਹੜਾ ਸੋਸ਼ਲ ਵਰਕ ਉਹ ਪਿਛਲੇ 3.5 ਸਾਲ ਤੋਂ ਚੱਲ ਰਿਹਾ, ਲੇਕਿਨ ਇਹ ਰੀਸੈਂਟਲੀ ਜਿਹੜੀਆਂ ਮੈਂ ਬਿਲਡਿੰਗਾਂ ਕਹਿ ਰਿਹਾ, ਇਹਨਾਂ ਸਾਲ ਤੋਂ ਮੈਂ ਇਹਨਾਂ ਨੂੰ ਡੇਲੀ ਆਪਣਾ ਕੰਮ ਆਪਣਾ ਕਾਰੋਬਾਰ, ਨਿੱਜੀ ਕਾਰੋਬਾਰ ਛੱਡ ਕੇ, ਆਪਣੀ ਕਿਰਤ ਕਮਾਈ ਛੱਡ ਕੇ ਮੈਂ ਇਹਨਾਂ ਨੂੰ ਦੱਸਣ ਡਿਆ ਕਿ ਭਾਜੀ ਬਿਲਡਿੰਗ ਵਾਇਲੇਸ਼ਨ ਚੱਲ ਰਹੀ ਹੈ, ਇਹਨੂੰ ਰੋਕਿਆ ਜਾਵੇ। ਕੋਈ ਵੀ ਬਿਲਡਿੰਗ ਵਾਇਲੇਸ਼ਨ ਰੋਕੀ ਨਹੀਂ ਜਾ ਰਹੀ।
ਹਲੇ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੋ ਰਹੀ ਸਰ। ਜਦੋਂ ਆਈਦਾ ਉਦੋਂ ਆਸ਼ਵਾਸਨ ਦੇ ਦਿੰਦੇ, ਬਾਬਾ ਜੀ ਜਾ ਕੇ ਵੇਖੋ ਕੰਮ ਬੰਦ ਹੈ। ਬਾਬਾ, ਉਹ ਤਾਂ ਵਾਕਈ ਕੰਮ ਬੰਦ ਹੈ। ਉਹ ਤਾਂ ਸ਼ਾਮੀ 5:30 ਵਜੇ ਜਦੋਂ ਕਾਰਪੋਰੇਸ਼ਨ ਦਾ ਸਮਾਂ ਖਤਮ ਹੋ ਜਾਂਦਾ, ਉਦੋਂ ਉਹ ਬੰਦੇ ਅੰਦਰ ਵੜ ਕੇ ਕੰਮ ਕਰਦੇ ਨੇ। ਉਹ
ਇਹਦੇ ਵਿੱਚ ਸੰਬੰਧਿਤ ਐਮਟੀਪੀ ਵੀ ਕੌਣ ਨੇ? ਆਓ ਗੱਲ ਕਰਦੇ।
ਜਿਹੜੇ ਸੰਬੰਧਿਤ ਐਮਟੀਪੀ ਨੇ ਜੀ, ਮੇਰੀ ਜਾਣਕਾਰੀ ਮੁਤਾਬਿਕ ਜਿਹੜਾ ਸਾਊਥ ਹੈ ਉਹ ਪਤਾ ਨਰਿੰਦਰ ਸ਼ਰਮਾ ਜੀ ਕੋਲ, ਮਿਹਰਬਾਨ ਜੀ ਕੋਲ ਹੈ। ਏਟੀਪੀ ਉੱਧਰ ਬੈਠੇ ਨੇ ਵਜ਼ੀਰ ਰਾਜ ਜੀ, ਪੁੱਛੋ ਉਹਨਾਂ ਨੂੰ। ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਮੇਰੀਆਂ ਕੰਪਲੇਂਟਾਂ ਦੇ ਆਧਾਰ ਤੇ ਕੀਤੀ ਜਾ ਰਹੀ। ਸੀਲ ਬਿਲਡਿੰਗਾਂ ਨੂੰ ਖੋਲ ਕੇ ਹੋਟਲ ਡ੍ਰੀਮਲੈਂਡ ਵਰਗੀਆਂ ਬਿਲਡਿੰਗਾਂ ਬਣਾ ਦਿੱਤੀਆਂ ਗਈਆਂ ਨੇ।
ਹੁਣ ਕੀ ਚਾਹੁੰਦੇ ਹੋ ਤੁਸੀਂ ਕੀ ਹੋਣਾ ਚਾਹੀਦਾ ਵਾ?
ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਜਿਹੜੇ ਬਿਲਡਿੰਗਾਂ ਸੀਲ ਬਣ ਕੇ ਕਾਰਵਾਈ ਹੋ ਗਈ ਹੈ, ਉਹਨਾਂ ਨੂੰ ਸੀਲ ਕਰਨ ਨਾ ਦੁਬਾਰਾ, ਉਹ ਬਿਲਡਿੰਗਾਂ ਖੋਲ੍ਹਣ, ਉਹ ਬਿਲਡਿੰਗਾਂ ਨੂੰ ਬੰਦ ਕਰਨ, ਸੀਲ ਖਤਮ ਕਰਨ ਉਹ ਸੀਲਾਂ।
ਤੇ ਬਿਲਕੁਲ ਇਸ ਵੇਲੇ ਵਿਜੇ ਰਾਜ ਜੀ ਐਮਟੀਪੀ ਵਿਭਾਗ ਦੇ ਜਿਹੜੇ ਸੰਬੰਧਿਤ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਰ, ਇਹਨਾਂ ਦੀਆਂ ਕੰਪਲੇਂਟਾਂ ਤੁਹਾਡੇ ਕੋਲ, ਕੀ ਕਹਿਣਾ ਚਾਹੋਗੇ ਤੇ ਕਿਉਂ ਕਾਰਵਾਈ ਨਹੀਂ ਹੋ ਰਹੀ? ਕਿਉਂਕਿ ਲਗਾਤਾਰ ਇਹਨਾਂ ਦਾ ਕਹਿਣਾ ਵਾ ਕਿ
ਕੈਮਰਾ ਬੰਦ ਕਰੋ ਭਾਜੀ, ਕੈਮਰਾ ਬੰਦ ਕਰੋ, ਅਸੀਂ ਕੰਮ ਕਰਦੇ ਪਏ ਆ।
ਆਈ ਨੋ।
ਜਿਹੜੀ ਵੀ ਇੱਕ ਮਿੰਟ ਮੇਰੀ ਗੱਲ ਸੁਣੋ। ਮੇਰੀ ਗੱਲ ਮੇਰੀ ਪਹਿਲਾਂ ਗੱਲ ਸੁਣੋ।
ਕਿੰਨੀਆਂ ਕੰਪਲੇਂਟਾਂ ਆਈਆਂ ਤੁਹਾਡੇ ਕੋਲ ਹੁਣ ਤੱਕ? ਕੈਮਰਾ ਚੱਲਦਾ ਪਿਆ ਸਰ, ਸਮਝਾ ਕਰੋ।
ਨਹੀਂ ਨਹੀਂ, ਮੈਨੂੰ ਇੱਕ ਮਿੰਟ ਯਾਰ,
ਕੈਮਰਾ ਚੱਲਦਾ ਪਿਆ ਸਰ, ਕੈਮਰਾ ਚੱਲਦਾ ਪਿਆ।
ਬੰਦ ਕਰੋ।
ਦੇਖ ਰਹੀ ਹੈ।
ਓ ਯਾਰ ਬ੍ਰਦਰ, ਕੈਮਰਾ ਬੰਦ ਕਰੋ।
ਲਾਈਵ ਚੱਲਦਾ ਪਿਆ, ਦੁਨੀਆ ਦੇਖ ਰਹੀ ਹੈ ਸਰ, ਮਸਲਾ ਕੀ ਹੈ?
ਮੇਰੀ ਗੱਲ ਸੁਣੋ ਏਦਾਂ।